ਫਿਰੋਜ਼ਪੁਰ ਦੇ ਵਿੱਚ ਚੋਰਾਂ ਦੇ ਨਵੇਂ ਕਾਰਨਾਮੇ ਦੇਖੋ, ਹੁਣ ਕਾਲਜ ਦੇ ਵਿੱਚ ਹੀ ਕਿਵੇਂ ਆਉਂਦੇ ਆ ਔਰ ਕਿਸ ਤਰੀਕੇ ਨਾਲ ਕਾਲਜ ਦੇ ਬਾਹਰ ਖੜਾ ਮੋਟਰਸਾਈਕਲ ਚੱਕ ਕੇ ਫਰਾਰ ਹੋ ਜਾਂਦੇ ਆ।
ਸ਼ਨੀਵਾਰ ਸ਼ਾਮੀ ਮੈਂ ਲਿਖਤੀ ਜਿਹੜੀ ਆਪਣੀ ਇੱਕ ਅਰਜ਼ੀ ਵੀ ਦੇ ਕੇ ਆਇਆ ਸੀਗਾ, ਸਾਈਨ ਕਰਾ ਕੇ ਰੱਖ ਲਈ। ਫਿਰ ਐਤਵਾਰ ਮੈਂ ਆਪਦੇ ਪਿਤਾ ਜੀ ਨਾਲ ਗਿਆ ਦੇਖਣ ਵਾਸਤੇ ਕਿ ਕੀ ਮਸਲਾ ਬਣਿਆ। ਅੱਗੋਂ ਕਹਿੰਦੇ ਤੁਹਾਡੀ ਤਾਂ ਉਹ ਚਿੱਠੀ ਜੀ ਗੁਆਚ ਗਈ ਹੈ, ਨਵੀਂ ਕੰਪਲੇਂਟ ਇੱਕ ਹੋਰ ਟਾਈਪ ਕਰਾ ਕੇ ਦੇ ਦਿਓ। ਤੇ ਅਸੀਂ ਜਦੋਂ ਕਿਹਾ ਕਿ ਸਾਡੀ ਕੰਪਲੇਂਟ ਲਿਖ ਕੇ ਸਾਨੂੰ ਰਿਸੀਵਿੰਗ ਦੇ ਦਿਓ, ਸਾਨੂੰ ਕੰਪਲੇਂਟ ਨੰਬਰ ਦੱਸ ਦਿਓ, ਅੱਗੋਂ ਤੂੰ ਤੜਾਕ ਕਰਕੇ ਬੋਲਣ ਲੱਗ ਪਏ ਕਿ ਸਾਨੂੰ ਬਾਅਦ 'ਚੋਂ ਵੇਖਾਂਗੇ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਵੀ ਹੈ ਕਿ ਨਹੀਂ।
ਥਾਣਾ ਕਿੰਨੀ ਕੁ ਦੂਰ ਹੈ ਇੱਥੋਂ? ਮੈਨੂੰ ਲੱਗਦਾ 100 ਮੀਟਰ ਵੀ ਨਹੀਂ ਹੋਣਾ।
100 ਮੀਟਰ ਵੀ ਨਹੀਂ, 2 ਮਿੰਟ ਦਾ ਰਾਹ ਨਹੀਂ ਹੈਗਾ, ਪੈਦਲ ਚੱਲ ਜਾਓ ਤਾਂ। ਭਾਈ, ਸ਼ਨੀਵਾਰ ਸਵੇਰੇ 11 ਵਜੇ ਦੀ ਗੱਲ ਹੈ, ਚੋਰੀ ਹੋਇਆ। ਮੈਂ ਜਿਵੇਂ ਕਾਲਜ ਪੁੱਛਤਿੱਛ ਕੀਤੀ, ਉਸ ਤੋਂ ਬਾਅਦ ਤੁਸੀਂ ਜੇ ਵੇਖ ਸਕਦੇ ਹੋ, ਆ ਸਾਰੇ ਲੋਕਾਂ ਨੇ ਆਪਣੇ ਅੱਗੇ ਵੀਲ ਲੌਕ ਜੇ ਲਵਾ ਲਿਆ ਹੈ, ਕਿਤੇ ਅਗਲੀ ਵਾਰੀ ਸਾਡੀ ਨਾ ਆ ਜਾਵੇ।
ਨਜ਼ਰ ਮਾਰ ਲਓ, ਜਿੰਨੇ ਹੀ ਮੋਟਰਸਾਈਕਲ ਖੜੇ ਆ, ਆ ਇੱਧਰ ਖੜੇ, ਇਹਨਾਂ ਦੇ ਟਾਇਰਾਂ ਦੇ ਵਿੱਚ ਅਗਲੇ ਟਾਇਰ ਨੂੰ ਜਿਹੜਾ ਲੌਕ, ਦੇਸੀ ਜੁਗਾੜੂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੌਕ ਲਾਏ ਆ। ਲੋਕਾਂ ਨੂੰ ਇਹ ਡਰ ਆ ਵੀ ਸ਼ਾਇਦ ਅਗਲੀ ਵਾਰੀ ਕਿਤੇ ਸਾਡੀ ਨਾ ਆ ਜਾਏ। ਮੂੰਹ ਵੀ ਨਹੀਂ ਬੰਨੇ, ਥਾਣੇ ਤੋਂ ਵੀ ਥੋੜੀ ਦੂਰ ਇੱਕ ਘਟਨਾ ਹੁੰਦੀ ਆ ਜੋ ਮੋਟਰਸਾਈਕਲ ਚੱਕਿਆ ਜਾਂਦਾ।
ਤੇ ਸ਼ਾਮੀ ਤਕਰੀਬਨ 5 ਕੁ ਵਜੇ ਜਦੋਂ ਘਰੇ ਵਾਪਸ ਜਾਣ ਲੱਗੇ ਤੇ ਆ ਕੇ ਵੇਖਿਆ ਕਿ ਮੋਟਰਸਾਈਕਲ ਖੜਾ ਹੀ ਨਹੀਂ ਹੋਇਆ। ਮੈਨੂੰ ਲੱਗਾ ਕੀ ਪਤਾ ਕੋਈ ਦੋਸਤਾਂ ਨਾਲ ਲੈ ਗਿਆ ਹੋਵੇ, ਚਾਬੀ ਜਿਵੇਂ ਮੇਰੇ ਕੋਲ ਦੋ ਹੁੰਦੀਆਂ ਨੇ। 10:45 ਵਜੇ ਦੇ ਆਸ-ਪਾਸ ਦੋ ਬੰਦੇ, ਮਤਲਬ ਜਿਨ੍ਹਾਂ ਦੀ ਪਛਾਣ ਨਹੀਂ ਕੋਈ ਹੈਗੀ, ਆਂਦੇ ਨੇ, ਆਪਦਾ ਮੋਟਰਸਾਈਕਲ ਇੱਥੇ ਲਾਉਂਦੇ ਨੇ, ਕਾਲਜ ਦੇ ਅੰਦਰ ਜਾਂਦੇ ਨੇ, ਦੋ ਤਿੰਨ ਗੇੜੇ ਮਾਰਦੇ ਨੇ, ਬਾਹਰ ਆਏ, ਮੇਰੇ ਮੋਟਰਸਾਈਕਲ ਨੂੰ ਚਾਬੀ ਲਾਈ, ਖੋਲ੍ਹਿਆ, ਤਾਲਾ ਤੋੜਿਆ, ਘਸੀਟ ਕੇ ਐਂ ਹੀ ਲੈ ਗਏ ਜਿਵੇਂ ਉਹਨਾਂ ਦਾ ਆਪਦਾ ਹੀ ਹੈ। ਮੈਨੂੰ ਅਜੇ ਤੱਕ ਯਾਦ, ਉਹਨਾਂ ਨੇ ਇਹ ਕਿਹਾ ਕਿ ਤੁਸੀਂ ਬਾਅਦ 'ਚੋਂ ਆਉਣਾ, ਕੀ ਪਤਾ ਤੁਸੀਂ ਕੋਈ ਐਵੇਂ ਗਲਤ ਕੰਮ ਨਾ ਕਰਦੇ ਹੋਵੋ। ਪਿੱਛੇ ਕੇਸ ਹੋਇਆ ਸੀਗਾ, ਨਸ਼ਿਆਂ 'ਚ ਸੀਗਾ ਬੰਦਾ, ਉਹਨੇ ਆਪਦਾ ਮੋਟਰਸਾਈਕਲ ਕੰਪਲੇਂਟ ਲਿਖਾ ਦਿੱਤਾ ਕਿ ਫੜਿਆ ਨਾ ਜਾਵੇ। ਤੁਹਾਡੀ ਅਸੀਂ ਤਹਿਕੀਕਾਤ ਕਰਾਂਗੇ ਕਿ ਤੁਹਾਡਾ ਚੱਕਿਆ ਵੀ ਗਿਆ ਕਿ ਤੁਸੀਂ ਆਪ ਹੀ ਚੁਕਾਇਆ।
ਹਾਂ, ਬਿਲਕੁਲ,
ਕਿਉਂਕਿ ਪੁਲਿਸ ਨੇ ਤਾਂ ਕੁਛ ਕਰਨਾ ਨਹੀਂਗਾ, ਕੁਛ ਹੈ ਨਹੀਂਗਾ, ਨਾ ਸਾਨੂੰ ਕੋਈ ਉਮੀਦ ਹੈਗੀ ਹੈ ਕੁਛ ਹੋਏਗਾ। ਮਤਲਬ ਹੁਣ ਜ਼ਿੰਦਗੀ ਦੀ ਵੀ ਇਸ ਪੜਾਅ 'ਤੇ ਖੜ੍ਹੇ ਹਾਂ, 23-24 ਸਾਲ ਦੀ ਉਮਰ ਹੋ ਗਈ ਹੈ, ਘਰਦਿਆਂ ਤੋਂ ਵੀ ਪੈਸੇ ਨਹੀਂ ਮੰਗੇ ਜਾਂਦੇ ਕਿ ਸਾਨੂੰ ਨਵੀਂ ਲੈ ਕੇ ਦਿਓ। ਬਸ ਹੁਣ ਯਾਰਾਂ ਦੋਸਤਾਂ ਤੋਂ ਹੀ ਲੈ ਦੇ ਕੇ ਕਿ ਹਾਂ ਯਾਰ, 2 ਦਿਨ ਤੂੰ ਦੇ ਦੇ, 4 ਦਿਨ ਤੂੰ ਦੇ ਦੇ, ਮੇਰਾ ਮਿਲ ਜਾਏਗਾ, ਇਹ ਉਹ ਕੁਛ। ਬੈਠੇ ਹੋਏ ਹਾਂ ਮੈਂ ਸ਼ਾਂਤ ਹੋ ਕੇ ਹੁਣ।
ਲੁਟੇਰਿਆਂ ਦੇ ਹਾਲ ਦੇਖੋ ਫਿਰੋਜ਼ਪੁਰ ਦੇ ਵਿੱਚ ਕਿੰਨੇ ਵਿਗੜ ਚੁੱਕੇ ਨੇ। ਹੁਣ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮੋਟਰਸਾਈਕਲ ਤੱਕ ਵੀ ਉਹਨਾਂ ਨੂੰ ਨਿਸ਼ਾਨਾ ਬਣਾਉਣ ਲੱਗ ਗਏ ਨੇ। ਆ ਅਸੀਂ ਇੱਕ ਕਾਲਜ ਦੇ ਬਾਹਰ ਖੜੇ ਹਾਂ, ਜਿੱਥੋਂ ਇੱਕ ਮੋਟਰਸਾਈਕਲ ਬੜੀ ਹੁਸ਼ਿਆਰੀ ਦੇ ਨਾਲ ਚੋਰ ਲੈ ਕੇ ਫਰਾਰ ਹੋ ਜਾਂਦੇ ਆ। ਪਹਿਲਾਂ ਇਸ ਕਾਲਜ ਦੇ ਵਿੱਚ ਐਂਟਰ ਹੁੰਦੇ ਆ ਇਸ ਤਰੀਕੇ ਨਾਲ ਕਿ ਇਸ ਤਰ੍ਹਾਂ ਲੱਗੇ ਕਾਲਜ ਵਾਲਿਆਂ ਨੂੰ ਕਿ ਇਹ ਵੀ ਇੱਥੋਂ ਦੇ ਵਿਦਿਆਰਥੀ ਆ, ਲੇਕਿਨ ਕੁਝ ਸਮੇਂ ਬਾਅਦ ਮੇਰੇ ਪਿੱਛੇ ਜਿੱਥੇ ਮੋਟਰਸਾਈਕਲ ਖੜੇ ਆ, ਇੱਥੋਂ ਮੋਟਰਸਾਈਕਲ ਚੱਕਦੇ ਆ ਤੇ ਇੱਥੋਂ ਫਰਾਰ ਹੋ ਜਾਂਦੇ ਆ। ਕਿਸ ਵਿਅਕਤੀ ਦਾ ਮੋਟਰਸਾਈਕਲ ਆ, ਸਾਡੇ ਨਾਲ ਉਹ ਵਿਦਿਆਰਥੀ ਮੌਜੂਦ ਆ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨਮਿਤ ਜੈਨ ਹੈ। ਮੈਂ ਇੱਧਰ ਜੈਨਸਿਸ ਡੈਂਟਲ ਕਾਲਜ ਆਪਣੀ ਦੰਦਾਂ ਦੀ ਪੜ੍ਹਾਈ ਕਰ ਰਿਹਾ ਵਾਂ। ਆ ਮੇਰਾ ਅਖੀਰਲਾ ਸਾਲ ਹੈ, ਹੋਰ 2 ਮਹੀਨਿਆਂ ਬਾਅਦ ਮੇਰੀ ਪੜ੍ਹਾਈ ਪੂਰੀ ਹੋ ਜਾਣੀ ਹੈ।
ਫਿਰੋਜ਼ਪੁਰ ਦੇ ਰਹਿਣ ਵਾਲੇ ਹੋ?
ਮੈਂ ਫਿਰੋਜ਼ਪੁਰ ਸ਼ਹਿਰ ਹੀ ਗੋਲਡਨ ਇੰਕਲੇਵ ਆਪਣਾ ਘਰ ਹੈ, ਉੱਥੇ ਰਹਿੰਦਾ ਵਾਂ।
ਅੱਛਾ, ਕੀ ਮਸਲਾ ਬਣਿਆ ਤੁਹਾਡੇ ਨਾਲ? ਕਹਾਣੀ ਦੱਸੋ ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ।
ਮੈਂ ਜਿਵੇਂ ਰੋਜ਼ ਆਪਣੇ ਕਾਲਜ 9 ਵਜੇ ਆਉਣ ਦਾ ਟਾਈਮ ਹੁੰਦਾ ਹੈ, ਉਵੇਂ ਆਇਆ, ਆਪਦਾ ਮੋਟਰਸਾਈਕਲ ਲਾਇਆ ਤੇ ਅੰਦਰ ਆਪਾਂ ਚੱਲ ਗਏ। ਤੇ ਸ਼ਾਮੀ ਤਕਰੀਬਨ 5 ਕੁ ਵਜੇ ਜਦੋਂ ਘਰੇ ਵਾਪਸ ਜਾਣ ਲੱਗੇ ਤੇ ਆ ਕੇ ਵੇਖਿਆ ਕਿ ਮੋਟਰਸਾਈਕਲ ਖੜਾ ਹੀ ਨਹੀਂ ਹੋਇਆ। ਮੈਨੂੰ ਲੱਗਾ ਕੀ ਪਤਾ ਕੋਈ ਦੋਸਤਾਂ ਨਾਲ ਲੈ ਗਿਆ ਹੋਵੇ, ਚਾਬੀ ਜਿਵੇਂ ਮੇਰੇ ਕੋਲ ਦੋ ਹੁੰਦੀਆਂ ਨੇ। ਤੇ ਮੈਂ ਉਹਨੂੰ ਫੋਨ ਕਰਕੇ ਪੁੱਛਿਆ, ਕਿਉਂਕਿ ਇੱਕ ਦਿਨ ਪਹਿਲਾਂ ਵੀ ਲੈ ਕੇ ਗਿਆ ਸੀਗਾ। ਕਹਿੰਦਾ ਬਟ ਨਹੀਂ, ਮੇਰੇ ਕੋਲ ਨਹੀਂ ਹੈਗਾ, ਮੈਂ ਤਾਂ ਆਪਣੇ ਕਮਰੇ 'ਚ ਹੀ ਹਾਂ। ਬਾਅਦ 'ਚੋਂ ਆ ਕੇ ਇੱਧਰ ਉੱਧਰ ਦੇਖਿਆ, ਪੁੱਛਿਆ, ਕੋਈ ਕਹਿੰਦਾ ਪਤਾ ਨਹੀਂ, ਅਸੀਂ ਤਾਂ ਦੇਖਿਆ ਨਹੀਂ। ਫਿਰ ਆਪਾਂ ਕਾਲਜ ਦੇ ਕੈਮਰੇ ਖੁਲਵਾਏ, ਉੱਧਰੋਂ ਦੇਖਿਆ ਤਾਂ ਉੱਧਰੋਂ ਪਤਾ ਚੱਲਿਆ ਕਿ ਸਵੇਰੇ 10:45 ਵਜੇ ਦੇ ਆਸ-ਪਾਸ ਦੋ ਬੰਦੇ, ਮਤਲਬ ਜਿਨ੍ਹਾਂ ਦੀ ਪਛਾਣ ਨਹੀਂ ਕੋਈ ਹੈਗੀ, ਆਉਂਦੇ ਨੇ, ਆਪਦਾ ਮੋਟਰਸਾਈਕਲ ਇੱਥੇ ਲਾਉਂਦੇ ਨੇ, ਕਾਲਜ ਦੇ ਅੰਦਰ ਜਾਂਦੇ ਨੇ, ਦੋ ਤਿੰਨ ਗੇੜੇ ਮਾਰਦੇ ਨੇ, ਬਾਹਰ ਆਏ, ਮੇਰੇ ਮੋਟਰਸਾਈਕਲ ਨੂੰ ਚਾਬੀ ਲਾਈ, ਖੋਲ੍ਹਿਆ, ਤਾਲਾ ਤੋੜਿਆ, ਘਸੀਟ ਕੇ ਐਂ ਹੀ ਲੈ ਗਏ ਜਿਵੇਂ ਉਹਨਾਂ ਦਾ ਆਪਦਾ ਹੀ ਹੈ, ਮਤਲਬ ਕੁਛ ਪਤਾ ਹੀ ਨਹੀਂ। ਤੇ ਮੈਨੂੰ ਪਤਾ ਨਾ ਲੱਗੇ ਕਿ ਇਹ ਹੋ ਕੀ ਗਿਆ ਹੈ, ਕੀ ਨਹੀਂ। ਘਰੇ ਗੱਲ ਕੀਤੀ, ਘਰ ਦੇ ਕਹਿੰਦੇ ਸ਼ਿਕਾਇਤ ਤਾਂ ਕਰਾਓ ਪੁਲਿਸ ਨੂੰ। ਪੁਲਿਸ ਕੋਲ ਗਏ, ਦੇਖਦੇ ਹਾਂ, ਕੋਈ ਨਹੀਂ, ਸਾਰਿਆਂ ਦੇ ਹੀ ਹੁੰਦੇ ਆ, ਪਤਾ ਲੱਗੇਗਾ ਤੁਹਾਨੂੰ ਫੋਨ ਕਰਾਂਗੇ। ਬਸ ਉਸ ਤੋਂ ਬਾਅਦ ਹੁਣ ਫੋਨ ਹੀ ਨਹੀਂ ਆਇਆ। ਸ਼ਨੀਵਾਰ ਦੀ ਗੱਲ ਹੋ ਗਈ।
ਅੱਛਾ, ਪੁਲਿਸ ਨੇ ਪੂਰੀ ਵਧੀਆ ਤਰੀਕੇ ਨਾਲ ਨਹੀਂ ਸੁਣੀ ਗੱਲ?
ਸ਼ਨੀਵਾਰ ਸ਼ਾਮੀ ਮੈਂ ਲਿਖਤੀ ਜਿਹੜੀ ਆਪਣੀ ਇੱਕ ਅਰਜ਼ੀ ਵੀ ਦੇ ਕੇ ਆਇਆ ਸੀਗਾ, ਸਾਈਨ ਕਰਾ ਕੇ ਰੱਖ ਲਈ। ਫਿਰ ਐਤਵਾਰ ਮੈਂ ਆਪਦੇ ਪਿਤਾ ਜੀ ਨਾਲ ਗਿਆ ਦੇਖਣ ਵਾਸਤੇ ਕਿ ਕੀ ਮਸਲਾ ਬਣਿਆ। ਅੱਗੋਂ ਕਹਿੰਦੇ ਤੁਹਾਡੀ ਤਾਂ ਉਹ ਚਿੱਠੀ ਜੀ ਗੁਆਚ ਗਈ ਹੈ, ਨਵੀਂ ਕੰਪਲੇਂਟ ਇੱਕ ਹੋਰ ਟਾਈਪ ਕਰਾ ਕੇ ਦੇ ਦਿਓ। ਤੇ ਅਸੀਂ ਜਦੋਂ ਕਿਹਾ ਕਿ ਸਾਡੀ ਕੰਪਲੇਂਟ ਲਿਖ ਕੇ ਸਾਨੂੰ ਰਿਸੀਵਿੰਗ ਦੇ ਦਿਓ, ਸਾਨੂੰ ਕੰਪਲੇਂਟ ਨੰਬਰ ਦੱਸ ਦਿਓ, ਅੱਗੋਂ ਤੂੰ ਤੜਾਕ ਕਰਕੇ ਬੋਲਣ ਲੱਗ ਪਏ ਕਿ ਸਾਨੂੰ ਬਾਅਦ 'ਚੋਂ ਵੇਖਾਂਗੇ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਵੀ ਹੈ ਕਿ ਨਹੀਂ। ਉਸ ਤੋਂ ਬਾਅਦ ਜਦੋਂ ਕਾਫੀ ਦੁੱਖ ਜਿਹਾ ਵੀ ਹੋਇਆ ਕਿ ਇੱਕ ਤਾਂ ਆਪਦਾ ਨੁਕਸਾਨ ਵੀ ਹੋ ਗਿਆ, ਉਤੋਂ ਲੋਕਾਂ ਤੋਂ ਵੀ ਸੁਣੋ। ਫਿਰ ਆਪ ਆ ਕੇ ਇੱਕ ਫੇਸਬੁੱਕ ਪੋਸਟ ਪਾਈ ਇੱਕ ਕਿ ਐਵੇਂ ਐਵੇਂ ਕਰਕੇ ਚੋਰੀ ਹੋਇਆ। ਥੱਲੇ ਆ ਕੇ ਲੋਕ ਕਹਿੰਦੇ ਆ ਕਿ ਮੇਰਾ ਵੀ ਇੱਥੋਂ ਚੋਰੀ ਹੋ ਗਿਆ, ਮੈਂ ਆਪਣਾ ਗੁਰਦੁਆਰਾ ਸਾਹਿਬ ਵਜੀਦਪੁਰ ਉੱਥੇ ਲਾਇਆ ਸੀ, ਉੱਥੋਂ ਚੋਰੀ ਹੋ ਗਿਆ। ਪਰ ਸਮਝ ਨਹੀਂ ਆਉਂਦੀ ਲੋਕੀ ਕਰਨ ਤੇ
ਯਾਨੀ ਕਿ ਤੁਹਾਡੀ ਫੇਸਬੁੱਕ ਤੇ ਥੱਲੇ ਕਮੈਂਟ ਲੋਕਾਂ ਨੇ ਇਹ ਕੀਤੇ ਵੀ ਭਾਈ ਤੁਹਾਡਾ ਤਾਂ ਹੋਇਆ ਹੋਇਆ, ਸਾਡਾ ਵੀ ਹੋਇਆ, ਔਰ ਇਸੇ ਏਰੀਏ ਚੋਂ।
ਇਸ ਏਰੀਆ 'ਚ ਹੋਇਆ ਹੈ। ਅੱਗੋਂ ਲੋਕੀ ਕਹਿ ਰਹੇ ਆ ਜੇ ਤੁਹਾਨੂੰ ਪਤਾ ਲੱਗੇ ਤੇ ਸਾਨੂੰ, ਮੈਨੂੰ ਮਤਲਬ ਤਿੰਨ ਚਾਰ ਲੋਕਾਂ ਨੇ ਫੋਟੋਆਂ ਵੀ ਭੇਜੀਆਂ, ਵੀਡੀਓ ਵੀ ਭੇਜੀਆਂ, ਸੇਮ ਮੇਰੇ ਵਰਗਾ ਮੋਟਰਸਾਈਕਲ ਸੀਗਾ ਕਿ ਸਾਡਾ ਵੀ ਚੱਕਿਆ ਗਿਆ ਹੈ। ਜੇ ਤੁਹਾਨੂੰ ਕੁਝ ਪਤਾ ਲੱਗੇ ਤੇ ਵੀਰ ਜੀ ਬੇਨਤੀ ਹੈ ਸਾਡਾ ਵੀ ਕੁਝ ਕਰਾ ਦੇਣਾ, ਕਿਉਂਕਿ ਪੁਲਿਸ ਵਾਲਿਆਂ ਕੋਲ ਸਾਡੇ ਤੋਂ ਗੇੜੇ ਕੱਟੇ ਨਹੀਂ ਜਾਂਦੇ ਤੇ ਉਹ ਸਾਨੂੰ ਵੀ ਮਤਲਬ ਜਿਵੇਂ ਸਾਨੂੰ ਜਵਾਬ ਦਿੱਤਾ, ਸਾਨੂੰ ਵੀ ਐਵੇਂ ਤੋਰ ਦਿੰਦੇ ਆ ਕਿ ਬਾਅਦ ਚੋਂ ਆਈ, ਬਾਅਦ ਚੋਂ ਆਈ।
ਥਾਣਾ ਕਿੰਨੀ ਕੁ ਦੂਰ ਹੈ ਇੱਥੋਂ? ਮੈਨੂੰ ਲੱਗਦਾ 100 ਮੀਟਰ ਵੀ ਨਹੀਂ ਹੋਣਾ।
100 ਮੀਟਰ ਵੀ ਨਹੀਂ, 2 ਮਿੰਟ ਦਾ ਰਾਹ ਨਹੀਂ ਹੈਗਾ, ਪੈਦਲ ਚੱਲ ਜਾਓ ਤਾਂ।
ਯਾਨੀ ਕਿ ਥਾਣੇ ਦੇ ਅੱਗੋਂ, ਥਾਣੇ ਦੇ ਪਰਲੇ ਪਾਸੋਂ ਔਰ ਥਾਣੇ ਦੇ ਇਧਰਲੇ ਪਾਸੋਂ ਮੋਟਰਸਾਈਕਲ ਚੱਕੇ ਜਾ ਰਹੇ ਆ।
ਇੱਧਰੋਂ ਚੱਕੇ ਜਾ ਰਹੇ ਆ।
ਕੀ ਮੰਗ ਆ ਸੀਨੀਅਰ ਪੁਲਿਸ ਅਫਸਰਾਂ ਤੋਂ?
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਮੈਨੂੰ ਆਪ ਨੂੰ ਵੀ ਪਤਾ ਹੈ, ਇੱਕ ਵਾਰੀ ਚੀਜ਼ ਗਈ ਵਾਪਸ ਤਾਂ ਆਣੀ ਨਹੀਂ ਗੀ। ਮਿਲ ਜੇ ਤਾਂ ਵੀ ਠੀਕ ਹੈ, ਨਾ ਮਿਲੇ ਹੁਣ ਨੁਕਸਾਨ ਤਾਂ ਹੋ ਹੀ ਗਿਆ ਹੈ। ਕਿਤੇ 2 ਮਹੀਨਿਆਂ ਬਾਅਦ ਮੇਰੀ ਪੜ੍ਹਾਈ ਪੂਰੀ ਹੋਈ ਨਹੀਂ ਸੀਗੀ, ਉਤੋਂ ਜਿਹੜਾ ਵੀ ਖਰਚਾ ਪਾਣੀ ਨਿਕਲਦਾ ਸੀਗਾ ਉਹ ਤਾਂ ਕੀ ਨਿਕਲਣਾ, ਸਗੋਂ 30-35 ਹਜ਼ਾਰ ਦਾ ਨੁਕਸਾਨ ਵੱਖਰਾ ਹੋ ਗਿਆ। ਹੁਣ ਉਹੀ ਮੋਟਰਸਾਈਕਲ ਨਵਾਂ ਲੈਣ ਜਾਓ, 80-85 ਹਜ਼ਾਰ ਦਾ ਕਹਿੰਦੇ ਆ ਨਵਾਂ ਹੈਗਾ ਹੈ। ਮਤਲਬ ਹੁਣ ਜ਼ਿੰਦਗੀ ਦੀ ਵੀ ਇਸ ਪੜਾਅ 'ਤੇ ਖੜ੍ਹੇ ਹਾਂ, 23-24 ਸਾਲ ਦੀ ਉਮਰ ਹੋ ਗਈ ਹੈ, ਘਰਦਿਆਂ ਤੋਂ ਵੀ ਪੈਸੇ ਨਹੀਂ ਮੰਗੇ ਜਾਂਦੇ ਕਿ ਸਾਨੂੰ ਨਵੀਂ ਲੈ ਕੇ ਦਿਓ। ਬਸ ਹੁਣ ਯਾਰਾਂ ਦੋਸਤਾਂ ਤੋਂ ਹੀ ਲੈ ਦੇ ਕੇ ਕਿ ਹਾਂ ਯਾਰ, 2 ਦਿਨ ਤੂੰ ਦੇ ਦੇ, 4 ਦਿਨ ਤੂੰ ਦੇ ਦੇ, ਮੇਰਾ ਮਿਲ ਜਾਏਗਾ, ਇਹ ਉਹ ਕੁਛ। ਬੈਠੇ ਹੋਏ ਆ ਮੈਂ ਸ਼ਾਂਤ ਹੋ ਕੇ ਹੁਣ।
ਕਿਤੇ ਨਾ ਕਿਤੇ ਇਹਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਜਾਂ ਕਾਲਜ ਸਟਾਫ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਤਾਂ ਬਹਿੰਦਾ ਹੀ ਆ ਵੀ ਚੋਰ ਇਸ ਤਰ੍ਹਾਂ ਅੰਦਰ ਵੜ ਗਏ, ਆ ਕੇ ਕਰ ਗਏ ਇੱਥੇ ਸਾਰਾ ਕੁਝ। ਕਿਤੇ ਨਾ ਕਿਤੇ ਗੱਲ ਤਾਂ ਗਲਤੀ ਆ।
ਭਾਈ, ਸ਼ਨੀਵਾਰ ਸਵੇਰੇ 11 ਵਜੇ ਦੀ ਗੱਲ ਹੈ, ਚੋਰੀ ਹੋਇਆ। ਮੈਂ ਜਿਵੇਂ ਕਾਲਜ ਪੁੱਛਤਿੱਛ ਕੀਤੀ, ਉਸ ਤੋਂ ਬਾਅਦ ਤੁਸੀਂ ਜੇ ਵੇਖ ਸਕਦੇ ਹੋ, ਆ ਸਾਰੇ ਲੋਕਾਂ ਨੇ ਆਪਣੇ ਅੱਗੇ ਵੀਲ ਲੌਕ ਜੇ ਲਵਾ ਲਏ ਹੈ, ਕਿਤੇ ਅਗਲੀ ਵਾਰੀ ਸਾਡੀ ਨਾ ਆ ਜਾਵੇ।
ਹਾਂ ਬਿਲਕੁਲ, ਕਿਸੇ ਦੀ ਵਾਰੀ ਆ ਸਕਦੀ ਹੈ।
ਕਿਉਂਕਿ ਪੁਲਿਸ ਨੇ ਤਾਂ ਕੁਛ ਕਰਨਾ ਨਹੀਂਗਾ, ਕੁਛ ਹੈ ਨਹੀਂਗਾ, ਨਾ ਸਾਨੂੰ ਕੋਈ ਉਮੀਦ ਹੈਗੀ ਹੈ ਕੁਛ ਹੋਏਗਾ, ਤੇ ਜੋ ਹੈਗਾ ਸੋ ਐਵੇਂ ਹੀ ਹੈ।
ਅੱਛਾ, ਇੱਥੋਂ ਵੀ ਪਹਿਲਾਂ ਹੋਰ ਵੀ ਚਕੀਚੇ ਇੱਥੋਂ?
ਇਹ ਤੀਜਾ ਮੋਟਰਸਾਈਕਲ ਜੋ ਮੇਰਾ ਚੱਕਿਆ ਗਿਆ ਹੈ।
ਇੱਥੋਂ?
ਇੱਥੋਂ ਹੀ, ਇੱਥੋਂ ਹੀ।
ਅੱਛਾ।
ਉਸ ਤੋਂ ਪਹਿਲਾਂ ਵੀ ਦੋ ਪੇਸ਼ੈਂਟ ਆਏ ਸੀ, ਮਰੀਜ਼ ਆਏ ਸੀ ਆਪਣੇ ਦੰਦਾਂ ਦਾ ਬੀੜ ਲਵਾਉਣ ਵਾਸਤੇ। ਉਹ ਵਿਚਾਰੇ ਬੁੱਢੇ ਲੋਕ ਇੰਨੀ ਦੂਰੋਂ ਪਿੰਡਾਂ ਤੋਂ ਆਉਂਦੇ ਆ ਗਰਮੀਆਂ 'ਚ, ਕਿਤੇ 2-3 ਹਜ਼ਾਰ ਸਾਡਾ ਬੀੜ ਲੱਗ ਜਾਏ, ਇਹ ਉਹ। ਬਾਹਰ ਆ ਕੇ ਵੇਖਿਆ, ਉਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ। ਇੱਧਰ ਉੱਧਰ ਜਾ ਕੇ ਉਹੀ ਸੀਸੀਟੀਵੀ ਕੈਮਰਿਆਂ 'ਚ ਸ਼ਕਲਾਂ ਆ ਜਾਂਦੀਆਂ ਨੇ, ਸਭ ਕੁਝ ਪਤਾ ਵੀ ਲੱਗ ਜਾਂਦਾ ਹੈ। ਪੁਲਿਸ ਕੋਲ ਜਾਓ, ਕਹਿੰਦੇ ਕੋਈ ਨਹੀਂ ਵੇਖਦੇ ਆ, ਤੁਹਾਡਾ ਚੱਕਿਆ ਵੀ ਗਿਆ ਕਿ ਮੈਨੂੰ ਅਜੇ ਤੱਕ ਯਾਦ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਬਾਅਦ 'ਚੋਂ ਆਉਣਾ, ਕੀ ਪਤਾ ਤੁਸੀਂ ਕੋਈ ਐਵੇਂ ਗਲਤ ਕੰਮ ਨਾ ਕਰਦੇ ਹੋਵੋ। ਪਿੱਛੇ ਕੇਸ ਹੋਇਆ ਸੀਗਾ, ਨਸ਼ਿਆਂ 'ਚ ਸੀਗਾ ਬੰਦਾ, ਉਹਨੇ ਆਪਦਾ ਮੋਟਰਸਾਈਕਲ ਕੰਪਲੇਂਟ ਲਿਖਾ ਦਿੱਤਾ ਕਿ ਫੜਿਆ ਨਾ ਜਾਵੇ। ਤੁਹਾਡੀ ਅਸੀਂ ਤਹਿਕੀਕਾਤ ਕਰਾਂਗੇ ਕਿ ਤੁਹਾਡਾ ਚੱਕਿਆ ਵੀ ਗਿਆ ਕਿ ਤੁਸੀਂ ਆਪ ਹੀ ਚੁਕਾਇਆ।
ਜਾਣੇ ਹਾਲਾਂਕਿ ਚੋਰਾਂ ਦੀ ਤਹਿਕੀਕਾਤ ਪੁਲਿਸ ਨੂੰ ਕਰਨੀ ਚਾਹੀਦੀ ਆ ਤੇ ਪੁਲਿਸ ਮਦਈਆਂ ਦੀ ਤਹਿਕੀਕਾਤ ਕਰਨ ਨੂੰ ਤਿਆਰ।
ਉਹ ਕਹਿੰਦੇ ਕਿ ਅਸੀਂ ਤੁਹਾਡੀ ਕਰਾਂਗੇ ਕਿ ਤੁਸੀਂ ਚੱਕਿਆ ਗਿਆ ਕਿ ਨਹੀਂ ਚੱਕਿਆ ਗਿਆ, ਤੁਸੀਂ ਬਸ ਐਵੇਂ ਹੀ ਫ੍ਰੀ ਦੀ ਚੀਜ਼ਾਂ ਭਾਲਦੇ ਜਾਈਏ।
ਤਾਂ ਬਿਲਕੁਲ ਆ ਹਾਲਾਤ ਤੁਸੀਂ ਆਪ ਦੇਖ ਸਕਦੇ ਹੋ ਕੀ ਹਾਲਾਤ ਨੇ। ਬਿਲਕੁਲ ਪੁਲਿਸ ਥਾਣੇ ਦੇ ਕੋਲੇ, ਇੱਥੋਂ ਪੁਲਿਸ ਥਾਣੇ ਦੀ ਗੱਲ ਕਰਾਂ ਤਾਂ 100 ਮੀਟਰ ਵੀ ਮੈਂ ਸ਼ਾਇਦ ਜ਼ਿਆਦਾ ਕਹਿ ਦਿੱਤੇ ਹੁਣ ਥਾਣਾ, ਔਰ ਥਾਣੇ ਦੇ ਸਾਹਮਣੇੋਂ, ਥਾਣੇ ਦੇ ਪਰਲੇ ਪਾਸਿਓਂ ਨਾਲ ਬਜੀਦਪੁਰ ਪਿੰਡ ਆ, ਗੁਰਦੁਆਰਾ ਸਾਹਿਬ ਆ, ਉੱਥੋਂ ਇਸੇ ਹੀ ਏਰੀਏ 'ਚੋਂ ਜਿਹੜੇ ਮੋਟਰਸਾਈਕਲ ਆ ਉਹ ਜ਼ਿਆਦਾ ਚੱਕੇ ਜਾਂਦੇ ਆ। ਤੇ ਆ ਨਜ਼ਰ ਮਾਰ ਲਓ, ਆ ਹੁਣ ਲੋਕ ਜਿਹੜੇ ਇੱਥੇ ਵਿਦਿਆਰਥੀ ਆਉਂਦੇ ਨੇ, ਆ ਦੂਜੇ ਲੋਕ ਟਾਇਰਾਂ ਦੇ ਵਿੱਚ ਲਾ ਕੇ ਆਉਂਦੇ ਨੇ। ਨਜ਼ਰ ਮਾਰ ਲਓ, ਜਿੰਨੇ ਹੀ ਮੋਟਰਸਾਈਕਲ ਖੜੇ ਆ, ਆ ਇੱਧਰ ਖੜੇ, ਇਹਨਾਂ ਦੇ ਟਾਇਰਾਂ ਦੇ ਵਿੱਚ ਅਗਲੇ ਟਾਇਰ ਨੂੰ ਜਿਹੜਾ ਲੋਕ ਦੇਸੀ ਜੁਗਾੜੂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੋਕ ਲਾਏ ਆ। ਲੋਕਾਂ ਨੂੰ ਇਹ ਡਰ ਆ ਵੀ ਸ਼ਾਇਦ ਅਗਲੀ ਵਾਰੀ ਕਿਤੇ ਸਾਡੀ ਨਾ ਆ ਜਾਏ। ਕਿਤੇ ਨਾ ਕਿਤੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਫੇਲ ਹੁੰਦਾ ਨਜ਼ਰ ਆ ਰਿਹਾ, ਫਿਰੋਜ਼ਪੁਰ ਪੁਲਿਸ ਨਾਕਾਮਯਾਬ ਹੁੰਦੀ ਨਜ਼ਰ ਆ ਰਹੀ ਆ। ਇਹਨਾਂ ਚੋਰਾਂ ਦੇ ਗਰੋਹ ਦਾ ਪਰਦਾਫਾਸ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜੇ ਬੱਚੇ ਪੜ੍ਹਦੇ ਨੇ, ਜਿਹੜੇ ਵਿਦਿਆਰਥੀ ਨੇ, ਉਹਨਾਂ ਤੇ ਬੁਰਾ ਪ੍ਰਭਾਵ ਪੈਂਦਾ ਹੈ। ਅਗਰ ਚੋਰੀਆਂ, ਲੁੱਟਾਂ ਖੋਹਾਂ ਇਸੇ ਤਰੀਕੇ ਨਾਲ ਹੁੰਦੀਆਂ ਰਹਿਣਗੀਆਂ ਤਾਂ ਕਿਤੇ ਨਾ ਕਿਤੇ ਜਿਹੜੇ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ ਜਾਂ ਸਟਾਫ ਆ ਜਾਂ ਉੱਥੋਂ ਦੀ ਮੈਨੇਜਮੈਂਟ ਆ, ਉਹਨਾਂ ਦੇ ਉੱਪਰ ਵੀ ਇਸ ਚੀਜ਼ ਦਾ ਬੁਰਾ ਪ੍ਰਭਾਵ ਪੈਂਦਾ ਹੈ, ਅਗਰ ਇਹ ਇਸੇ ਤਰੀਕੇ ਨਾਲ ਚੋਰੀਆਂ ਲੁੱਟਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ ਤਾਂ। ਉਮੀਦ ਕਰਦੇ ਹਾਂ ਫਿਰੋਜ਼ਪੁਰ ਪ੍ਰਸ਼ਾਸਨ ਇਸ ਗਰੋਹ ਨੂੰ ਜਿਹੜਾ ਜਲਦੀ ਫੜ ਕੇ ਲੋਕਾਂ ਨੂੰ ਸੁੱਖ ਚੈਨ ਦੀ ਨੀਂਦ ਸੌਣ ਲਈ ਜ਼ਰੂਰ ਅੱਗੇ ਆਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।